ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਬਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy. ਮੇਰਾ ਨਾਮ ਹੈ ਮਨਪ੍ਰੀਤ ਕੌਰ, ਮੈਂ ਪੰਜਾਬੀ ਵਿਭਾਗ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਗੁਰਦਾਸ ਮਾਨ ਜੀ ਦਾ ਇਹ ਗਾਣਾ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਤੇ ਇਹਦੇ ਤੋਂ ਤੁਸੀਂ ਅੰਦਾਜ਼ਾ ਵੀ ਲਾ ਲਿਆ ਹੋਣਾ ਕਿ ਮੈਂ ਲੈ ਕੇ ਆ ਗਈ ਹਾਂ ਲੋਕਧਾਰਾ ਤੇ ਸੱਭਿਆਚਾਰ ਦਾ ਪਾਰਟ ਥ੍ਰੀ। ਪਾਰਟ ਵਨ ਤੇ ਟੂ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਜੇ ਤੁਸੀਂ ਨਹੀਂ ਵੇਖਿਆ ਤੇ ਜਾ ਕੇ ਜ਼ਰੂਰ ਦੇਖ ਲਿਓ। ਅਸੀਂ ਕਰਨ ਜਾ ਰਹੇ ਹਾਂ ਮੋਸਟ ਇੰਪੋਰਟੈਂਟ ਐਮਸੀਕਿਊ, ਜਿਹੜੇ ਕਿ net J R F ਦੀ ਦ੍ਰਿਸ਼ਟੀ ਤੋਂ ਬਹੁਤ ਹੀ ਮਹੱਤਵਪੂਰਨ ਨੇ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਹੈ, ਤੁਕਮਾ ਗਹਿਣਾ ਔਰਤਾਂ ਕਿਸ ਅੰਗ ਤੇ ਪਹਿਨਦੀਆਂ ਹਨ? ਨੰਬਰ ਇੱਕ ਗਲ, ਨੰਬਰ ਦੋ ਪੈਰ, ਨੰਬਰ ਤਿੰਨ ਕੰਨ ਤੇ ਨੰਬਰ ਚਾਰ ਸੱਜੀ ਬਾਂਹ। ਤੁਕਮਾ ਗਹਿਣਾ ਪਿਆਰੇ ਵਿਦਿਆਰਥੀਓ ਔਰਤਾਂ ਪਹਿਨਦੀਆਂ ਨੇ ਕੰਨ 'ਚ। ਸੋ ਇਹਦਾ ਸਹੀ ਉੱਤਰ ਹੈ ਜੀ ਕੰਨ। ਤੁਕਮਾ ਕੰਨ ਦੇ ਵਿੱਚ ਪਹਿਨਿਆ ਜਾਂਦਾ, ਨਾ ਤਾਂ ਇਹ ਗਲ ਦਾ ਗਹਿਣਾ ਹੈ, ਨਾ ਹੀ ਪੈਰ ਦਾ ਤੇ ਨਾ ਹੀ ਸੱਜੀ ਬਾਂਹ ਦਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਪੰਜਾਬ ਦੇ ਲੋਕ ਧੰਦਿਆਂ ਦਾ ਸਹੀ ਜੁੱਟ ਹੈ। ਨੰਬਰ ਇੱਕ ਕੱਤਣਾ, ਕੁੰਭਕਾਰੀ, ਲੁਹਾਰਾ। ਨੰਬਰ ਦੋ ਹੈ ਤਰਖਾਣਾ, ਸੁਨਿਆਰਾ, ਬੁੱਤ ਤਰਾਸ਼ੀ। ਨੰਬਰ ਤਿੰਨ ਪਿੰਜਾਈ, ਤੁੰਬਾਈ, ਦੁਕਾਨਦਾਰੀ। ਨੰਬਰ ਚਾਰ ਸੁਨਿਆਰਾ, ਵਣਜ ਤੇ ਮੂਰਤੀਕਾਰੀ। ਚੌਥੀ ਆਪਸ਼ਨ ਇਸ ਲਈ ਗਲਤ ਹੋ ਜਾਂਦੀ ਹੈ ਕਿਉਂਕਿ ਵਣਜ ਜਿਹੜਾ ਵਾ ਇਹ ਸਾਡਾ ਲੋਕ ਧੰਦਾ ਨਹੀਂ ਆ, ਨਾ ਹੀ ਸੁਨਿਆਰਾ ਸਾਡਾ ਲੋਕ ਧੰਦਾ ਹੈ। ਦੂਸ ਤੀਸਰੀ ਆਪਸ਼ਨ ਹੈ ਪਿੰਜਾਈ, ਤੁੰਬਾਈ, ਦੁਕਾਨਦਾਰੀ। ਦੁਕਾਨਦਾਰੀ ਲੋਕ ਧੰਦਾ ਨਹੀਂ ਆ, ਇਸ ਲਈ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਤਰਖਾਣਾ, ਸੁਨਿਆਰਾ ਤੇ ਬੁੱਤ ਤਰਾਸ਼ੀ। ਸੁਨਿਆਰਾ ਵੀ ਸਾਡਾ ਲੋਕ ਧੰਦਾ ਨਹੀਂ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਆ। ਕੱਤਣਾ, ਕੁੰਭਕਾਰੀ ਤੇ ਲੋਹਾਰਾ, ਪਹਿਲੀ ਆਪਸ਼ਨ ਜਿਹੜੀ ਆ ਬਿਲਕੁਲ ਸਹੀ ਆ। ਕੱਤਣਾ, ਕੁੰਭਕਾਰੀ ਤੇ ਲੋਹਾਰਾ ਪੰਜਾਬ ਦੇ ਲੋਕ ਧੰਦਿਆਂ ਦਾ ਸਹੀ ਜੁੱਟ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਜਦ ਚੀਜ਼ ਥੋੜੀ ਹੋਵੇ ਤੇ ਲੋੜਵੰਦ ਬਹੁਤੇ ਹੋਣ ਤਾਂ ਕਿਹਾ ਜਾਂਦਾ ਹੈ? ਨੰਬਰ ਇੱਕ ਅਕਲ ਦਾ ਅੰਨਾ ਤੇ ਗੰਢ ਦਾ ਪੂਰਾ। ਨੰਬਰ ਦੋ ਸਾਡੀ ਬਿੱਲੀ ਸਾਨੂੰ ਮਿਆਊ। ਨੰਬਰ ਤਿੰਨ ਸੌ ਦਾਰੂ ਤੇ ਪੱਛ। ਨੰਬਰ ਚਾਰ ਇੱਕ ਅਨਾਰ ਸੌ ਬਿਮਾਰ। ਇਹ ਤਾਂ ਤੁਸੀਂ ਬਾਰ-ਬਾਰ ਸੁਣਿਆ ਹੋਣਾ ਕਿ ਜਦੋਂ ਕੋਈ ਚੀਜ਼ ਜ਼ਿਆਦਾ ਘੱਟ ਹੋਵੇ ਤੇ ਲੋਕ ਉਹਦੀ ਡਿਮਾਂਡ ਵੱਧ ਕਰਨ ਤੇ ਫਿਰ ਅਕਸਰ ਹੀ ਸਾਡੇ ਜਿਹੜੇ ਬਜ਼ੁਰਗ ਉਹ ਕਹਿੰਦੇ ਆ ਕਿ ਇੱਕ ਅਨਾਰ ਤੇ ਸੌ ਬਿਮਾਰ, ਮਤਲਬ ਚੀਜ਼ ਘੱਟ ਆ ਤੇ ਲੋੜਵੰਦ ਬਹੁਤੇ ਆ। ਇਸ ਲਈ ਚੌਥੀ ਆਪਸ਼ਨ ਜਿਹੜੀ ਆ ਬਿਲਕੁਲ ਸਹੀ ਬੈਠਦੀ ਆ। ਅਗਲਾ ਸਾਡਾ ਸਵਾਲ ਹੈ, ਨਰਾਤਿਆਂ ਦੌਰਾਨ ਕੰਧ ਤੇ ਕਿਸ ਦਾ ਚਿੱਤਰ ਉਲੀਕਿਆ ਜਾਂਦਾ ਹੈ? ਨੰਬਰ ਇੱਕ ਲక్ష్ਮੀ ਮਾਤਾ, ਨੰਬਰ ਦੋ ਦੁਰਗਾ ਮਾਤਾ, ਨੰਬਰ ਤਿੰਨ ਸਾਂਝੀ ਮਾਤਾ, ਨੰਬਰ ਚਾਰ ਸ਼ੀਤਲਾ ਮਾਤਾ। ਨਾ ਤਾਂ ਲక్ష్ਮੀ ਮਾਤਾ ਦਾ ਚਿੱਤਰ ਉਲੀਕਿਆ ਜਾਂਦਾ, ਨਾ ਹੀ ਦੁਰਗਾ ਮਾਤਾ ਦਾ ਤੇ ਨਾ ਹੀ ਸ਼ੀਤਲਾ ਮਾਤਾ ਦਾ, ਤਾਂ ਇਹ ਜਿਹੜੀਆਂ ਆਪਸ਼ਨਸ ਨੇ ਗਲਤ ਹੋ ਜਾਂਦੀਆਂ ਨੇ। ਇਹਦਾ ਸਹੀ ਉੱਤਰ ਹੈ ਸਾਂਝੀ ਮਾਤਾ।
ਸਾਂਝੀ ਮਾਤਾ, ਪਿਆਰੇ ਵਿਦਿਆਰਥੀਓ, ਬਹੁਤ ਸਾਰੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਸਾਂਝੀ ਮਾਤਾ ਕੀ ਆ। ਸਾਂਝੀ ਮਾਤਾ ਅਸਲ ਦੇ ਵਿੱਚ ਮਾਲਵੇ ਦੇ ਖਿੱਤੇ ਦੀ ਮਾਤਾ, ਜਾਂ ਕਹਿ ਲਓ ਕਿ ਮਾਲਵੇ ਦੇ ਲੋਕ ਸਾਂਝੀ ਮਾਤਾ ਦੀ ਪੂਜਾ ਕਰਦੇ ਨੇ। ਮਾਲਵੇ ਦੇ ਵਿੱਚ ਨਰਾਤਿਆਂ ਦੇ ਦੌਰਾਨ ਸਾਂਝੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਦੁਸਹਿਰੇ ਤੋਂ ਨੌਂ ਦਿਨ ਪਹਿਲਾਂ ਜਾਂ ਦਸ ਦਿਨ ਪਹਿਲਾਂ ਸਾਂਝੀ ਮਾਤਾ ਦੀ ਮੂਰਤੀ ਬਣਾਈ ਜਾਂਦੀ ਹੈ, ਚਿੱਤਰ ਉਲੀਕਿਆ ਜਾਂਦਾ, ਗੋਹਾ ਥੱਪ ਕੇ ਪੂਰੀ ਕੰਧ ਦੇ ਉੱਤੇ, ਤੇ ਉਹਦੇ ਉੱਤੇ ਕਾਲੀ ਮਿੱਟੀ ਹੁੰਦੀ ਆ, ਉਹਦੇ ਬਣੇ ਹੋਏ ਤਾਰਿਆਂ ਦੇ ਨਾਲ ਸਾਂਝੀ ਮਾਤਾ ਦਾ ਚਿੱਤਰ ਉਲੀਕਿਆ ਜਾਂਦਾ ਵਾ ਤੇ ਸਾਂਝੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਸਾਂਝੀ ਮਾਤਾ ਅਸਲ ਦੇ ਵਿੱਚ ਧਰਤੀ ਮਾਤਾ ਦੀ ਪੂਜਾ, ਤਾਂ ਧਰਤੀ ਮਾਤਾ ਨੂੰ ਹੀ ਸਾਂਝੀ ਮਾਤਾ ਕਹਿੰਦੇ ਆ। ਜਦੋਂ ਅਸੀਂ ਧਰਤੀ ਮਾਤਾ ਦੀ ਪੂਜਾ ਕਰਦੇ ਆ, ਉਹਨੂੰ ਸਾਂਝੀ ਮਾਤਾ ਕਿਹਾ ਜਾਂਦਾ। ਇਹ ਮੰਨਿਆ ਜਾਂਦਾ ਕਿ ਜਿਹੜਾ ਵੀ ਘਰ ਸਾਂਝੀ ਮਾਤਾ ਦੀ ਪੂਜਾ ਕਰਦਾ ਵਾ, ਉਹ ਸਾਂਝੀ ਮਾਤਾ ਉਹਦੇ ਤੇ ਦਿਆਲ ਹੁੰਦੀ ਹੈ ਤੇ ਸਾਂਝੀ ਮਾਤਾ ਉਸ ਘਰ ਦੀਆਂ ਜਿੰਨੀਆਂ ਵੀ ਕੁਵਾਰੀਆਂ ਕੁੜੀਆਂ ਨੇ ਉਹਨਾਂ ਦੇ ਲਈ ਚੰਗਾ ਵਰ ਲੱਭ ਕੇ ਦਿੰਦੀ ਹੈ, ਜਾਂ ਕਹਿ ਲਓ ਕਿ ਉਹਨਾਂ ਦਾ ਚੰਗੇ ਘਰੇ ਵਿਆਹ ਹੁੰਦੇ ਨੇ ਸਾਂਝੀ ਦੀ ਪੂਜਾ ਕਰਨ ਨਾਲ। ਦੂਜਾ ਜਿਹੜਾ ਉਹਨਾਂ ਦਾ ਭਰਾ ਹੁੰਦਾ ਵਾ, ਉਹਦੇ ਘਰੇ ਪੁੱਤਰ ਦੀ ਦਾਤ ਵੀ ਸਾਂਝੀ ਮਾਤਾ ਬਖਸ਼ਦੀ ਆ। ਤਾਂ ਇਹਦੇ ਕਰਕੇ ਸਾਂਝੀ ਮਾਤਾ ਦੀ ਪੂਜਾ ਜਿਹੜੀ ਆ ਕੀਤੀ ਜਾਂਦੀ ਹੈ। ਦੁਸਹਿਰੇ ਵਾਲੇ ਦਿਨ ਸਾਂਝੀ ਮਾਤਾ ਨੂੰ ਕਿਸੇ ਨੇੜਲੇ ਟੋਭੇ ਦੇ ਉੱਤੇ ਜਾਂ ਕਿਸੇ ਨਦੀ ਦੇ ਵਿੱਚ ਜਾਂ ਕਹਿ ਲਓ ਕਿ ਨਹਿਰ ਦੇ ਵਿੱਚ ਤਾਰਿਆ ਜਾਂਦਾ ਵਾ। ਪੂਰੇ ਨੌਂ ਦਿਨ ਸਾਂਝੀ ਮਾਤਾ ਦੀ ਪੂਜਾ ਹੁੰਦੀ ਹੈ, ਇਹਨੂੰ ਸਾਂਝੀ ਮਾਤਾ ਕਹਿੰਦੇ ਨੇ। ਅੱਗੇ ਚੱਲਦੇ ਹਾਂ। ਅਗਲਾ ਸਵਾਲ ਹੈ, ਚਾਦਰ ਪਾਉਣੀ ਕਿਸ ਰਸਮ ਨੂੰ ਕਹਿੰਦੇ ਹਨ? ਨੰਬਰ ਇੱਕ, ਕੁੜੀ ਨੂੰ ਘਰੋਂ ਭਜਾ ਕੇ ਲੈ ਜਾਣਾ। ਨੰਬਰ ਦੋ, ਵਿਧਵਾ ਨੂੰ ਬਿਨਾਂ ਵਿਆਹੇ ਪਤਨੀ ਬਣਾਉਣਾ। ਨੰਬਰ ਤਿੰਨ, ਪੈਸੇ ਦੇ ਕੇ ਪਤਨੀ ਵਿਆਹ ਲਿਆਉਣਾ। ਨੰਬਰ ਚਾਰ, ਮਰਨ ਸਮੇਂ ਕੱਪੜੇ ਦਾਨ ਕਰਨਾ। ਚਾਦਰ ਪਾਉਣੀ ਨਾ ਤਾਂ ਇਹ ਕੁੜੀ ਨੂੰ ਘਰੋਂ ਭਜਾਉਣਾ ਵਾ, ਕੁੜੀ ਨੂੰ ਘਰੋਂ ਭਜਾਉਣ ਦੀ ਕੋਈ ਵੀ ਜਿਹੜੀ ਰਸਮ ਆ ਉਹ ਸਾਡੇ ਸੱਭਿਆਚਾਰ ਦੇ ਵਿੱਚ ਨਹੀਂ ਆ। ਕੁੜੀ ਨੂੰ ਘਰੋਂ ਭਜਾ ਕੇ ਲੈ ਜਾਣਾ ਸਾਡੇ ਸੱਭਿਆਚਾਰ ਦਾ ਅੰਗ ਹੀ ਨਹੀਂ ਆ, ਇਸ ਕਰਕੇ ਇਹ ਆਪਸ਼ਨ ਤਾਂ ਬਿਲਕੁਲ ਖਾਰਜ ਹੋ ਜਾਂਦੀ ਹੈ। ਪੈਸੇ ਦੇ ਕੇ ਪਤਨੀ ਨੂੰ ਵਿਆਹ ਲਿਆਉਣ ਨੂੰ ਟਕਾ ਵਿਆਹ ਕਹਿੰਦੇ ਆ। ਟਕਾ ਵਿਆਹ ਦੇ ਵਿੱਚ ਕੰਨਿਆ ਪੱਖ ਨੂੰ ਪੈਸੇ ਦਿੱਤੇ ਜਾਂਦੇ ਨੇ ਤੇ ਔਰਤ ਨੂੰ ਵਿਆਹ ਲਿਆ ਜਾਂਦਾ ਵਾ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੈ। ਟਕਾ ਵਿਆਹ ਵਾ, ਆਪਾਂ ਚਾਦਰ ਪਾਉਣ ਦੀ ਗੱਲ ਕਰਦੇ ਹਾਂ। ਮਰਨ ਸਮੇਂ ਕੱਪੜੇ ਦਾਨ ਕਰਨਾ ਵੀ ਚਾਦਰ ਪਾਉਣੀ ਨਹੀਂ ਹੁੰਦੀ, ਇਹ ਵੀ ਗਲਤ ਆ। ਇਹਦੀ ਜਿਹੜੀ ਸਹੀ ਉੱਤਰ ਹੈ ਉਹ ਹੈ ਵਿਧਵਾ ਨੂੰ ਬਿਨਾਂ ਵਿਆਹੇ ਪਤਨੀ ਬਣਾਉਣਾ। ਪਿਆਰੇ ਵਿਦਿਆਰਥੀਓ, ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਜੇਕਰ ਕਿਸੇ ਔਰਤ ਦਾ ਪਤੀ ਮਰ ਜਾਂਦਾ ਸੀ ਤਾਂ ਉਸ ਤੋਂ ਛੋਟਾ ਜਿਹੜਾ ਉਹਦਾ ਭਰਾ ਹੁੰਦਾ ਸੀਗਾ ਉਹਦੇ ਨਾਲ ਉਹਦੀ ਪਤਨੀ ਦਾ ਵਿਆਹ ਕਰ ਦਿੱਤਾ ਜਾਂਦਾ ਸੀਗਾ। ਉਹ ਵਿਆਹ ਇਸ ਤਰ੍ਹਾਂ ਹੁੰਦਾ ਸੀ ਕਿ ਜਿਸ ਦਿਨ ਭੋਗ ਹੁੰਦਾ ਸੀ ਉਸਦੇ ਪਤੀ ਦਾ, ਉਸੇ ਦਿਨ ਉਹਦੇ ਉੱਪਰ ਚਾਦਰ ਪਾ ਦਿੱਤੀ ਜਾਂਦੀ ਸੀ, ਜਿਹਨੂੰ ਚਾਦਰ ਪਾਉਣਾ ਕਹਿੰਦੇ ਸਨ। ਉਸ ਦਿਨ ਇਹ ਮੰਨ ਲਿਆ ਜਾਂਦਾ ਸੀ ਕਿ ਹੁਣ ਉਹ ਉਸ ਤੋਂ ਛੋਟੇ ਮੁੰਡੇ ਦੀ ਜਿਹੜੀ ਪਤਨੀ ਆ ਉਹ ਮੰਨੀ ਜਾਵੇਗੀ, ਤਾਂ ਇਹਨੂੰ ਚਾਦਰ ਪਾਉਣ ਦੀ ਰਸਮ ਕਹਿੰਦੇ ਸੀ। ਇਹ ਵਿਧਵਾ ਨੂੰ ਬਿਨਾਂ ਵਿਆਹੇ, ਜਾਣੀ ਕਿ ਬਿਨਾਂ ਲਾਵਾਂ ਲਏ ਵਿਆਹ ਕਰਾਉਣ ਦੀ ਇੱਕ ਰਸਮ ਸੀ। ਤੇ ਉਸ ਦਿਨ ਤੋਂ ਬਾਅਦ ਉਹ ਜਿਹੜੀ ਔਰਤ ਹੁੰਦੀ ਸੀ ਉਹਦਾ ਪਤੀ ਜਿਸ ਦੀ ਕੀ ਮੌਤ ਹੋਈ ਹੈ ਉਸਦਾ ਛੋਟਾ ਭਰਾ ਜਾਂ ਕਈ ਵਾਰੀ ਵੱਡੇ ਭਰਾ ਨਾਲ ਵੀ ਉਹਨੂੰ ਵਿਆਹ ਦਿੱਤਾ ਜਾਂਦਾ ਸੀ। ਤਾਂ ਵਿਧਵਾ ਨੂੰ ਬਿਨਾਂ ਵਿਆਹੇ ਪਤਨੀ ਬਣਾਉਣਾ ਹੀ ਚਾਦਰ ਪਾਉਣ ਦੀ ਰਸਮ ਹੁੰਦੀ ਆ।
ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਲੋਕ ਗਹਿਣਿਆਂ ਦਾ ਕਿਹੜਾ ਜੁੱਟ ਸਹੀ ਨਹੀਂ? ਹੁਣ ਅਸੀਂ ਦੱਸਣਾ ਕਿ ਕਿਹੜਾ ਜੁੱਟ ਸਹੀ ਨਹੀਂ ਆ। ਆਪਸ਼ਨਸ ਨੇ ਨੰਬਰ ਇੱਕ ਕੈਂਠਾ ਹਾਰ, ਨੰਬਰ ਦੋ ਝੁਮਕੇ ਵਾਲੀਆਂ, ਨੰਬਰ ਤਿੰਨ ਮੁੰਦਰਾਂ ਕੋਕਾ, ਨੰਬਰ ਚਾਰ ਚੂੜੀਆਂ ਗਜਰੇ। ਹੁਣ ਤੁਸੀਂ ਕਹੋਗੇ ਕਿ ਇਹ ਤਾਂ ਸਾਰੇ ਹੀ ਲੋਕ ਗਹਿਣੇ ਆ, ਇਹਦੇ ਵਿੱਚ ਕਿਹੜਾ ਲੋਕ ਗਹਿਣਾ ਨਹੀਂ ਆ? ਹੁਣ ਇਹਨੂੰ ਧਿਆਨ ਨਾਲ ਦੇਖਣਾ, ਇਹ ਥੋੜੇ ਟ੍ਰਿਕੀ ਸਵਾਲ ਹੁੰਦੇ ਨੇ। ਇਹਦੇ ਵਿੱਚ ਕੈਂਠਾ ਤੇ ਹਾਰ ਦੀ ਗੱਲ ਹੋਈ ਆ। ਹਾਰ ਵੀ ਗਲ ਦਾ ਗਹਿਣਾ ਵਾ, ਕੈਂਠਾ ਵੀ ਗਲ ਦਾ ਗਹਿਣਾ। ਕੈਂਠਾ ਬੰਦੇ ਪਾਉਂਦੇ ਨੇ ਗਲ ਦੇ ਵਿੱਚ, ਹਾਰ ਔਰਤਾਂ ਪਾਉਂਦੀਆਂ ਨੇ। ਝੁਮਕੇ ਵੀ ਕੰਨਾਂ ਦੇ ਗਹਿਣੇ ਆ ਤੇ ਵਾਲੀਆਂ ਵੀ ਕੰਨਾਂ ਦੇ ਗਹਿਣੇ ਆ। ਮੁੰਦਰਾਂ ਤੇ ਕੋਕਾ, ਚੂੜੀਆਂ ਤੇ ਗਜਰੇ। ਚੂੜੀਆਂ ਵੀ ਹੱਥ ਦੇ ਗਹਿਣਾ ਵਾ ਤੇ ਗਜਰੇ ਵੀ ਹੱਥ ਦਾ ਗਹਿਣਾ, ਗਜਰੇ ਵੀ ਹੱਥਾਂ 'ਚ ਪਾਏ ਜਾਂਦੇ ਆ। ਪਰ ਜਿਹੜੀ ਤੀਜੀ ਆਪਸ਼ਨ ਆ ਮੁੰਦਰਾਂ ਤੇ ਕੋਕਾ, ਮੁੰਦਰਾਂ ਕੰਨਾਂ 'ਚ ਪਾਈਆਂ ਜਾਂਦੀਆਂ ਨੇ ਤੇ ਕੋਕਾ ਜਿਹੜਾ ਵਾ ਉਹ ਨੱਕ 'ਚ ਪਾਇਆ ਜਾਂਦਾ ਵਾ। ਇਸ ਕਰਕੇ ਇਹ ਆਪਸ਼ਨ ਜਿਹੜੀ ਆ ਉਹ ਸਹੀ ਨਹੀਂ ਹੈਗੀ, ਇਹ ਜੁੱਟ ਜਿਹੜਾ ਉਹ ਸਹੀ ਨਹੀਂ ਹੈਗਾ। ਉਹ ਕਿਉਂ ਨਹੀਂ ਸਹੀ? ਕਿਉਂਕਿ ਇਹ ਵੀ ਦੋਨੋਂ ਗਲੇ ਦੇ ਗਹਿਣੇ ਬਣਦੇ ਆ, ਇਹ ਦੋਨੋਂ ਜਿਹੜੇ ਆ ਕੰਨ ਦੇ ਗਹਿਣੇ ਬਣਦੇ ਆ, ਇਹ ਦੋਨੋਂ ਬਾਹਾਂ ਦੇ ਗਹਿਣੇ ਬਣਦੇ ਆ, ਪਰ ਇਹ ਵੱਖਰੇ ਵੱਖਰੇ ਸਰੀਰਕ ਅੰਗਾਂ ਦੇ ਗਹਿਣੇ ਬਣਦੇ ਆ, ਇੱਕ ਪਾਸੇ ਕੰਨ ਦੇ ਤੇ ਦੂਜੇ ਪਾਸੇ ਨੱਕ ਦਾ। ਇਸ ਕਰਕੇ ਇਹ ਆਪਸ਼ਨ ਗਲਤ ਆ। ਅੱਗੇ ਚੱਲਦੇ ਹਾਂ। ਅਗਲਾ ਸਵਾਲ ਹੈ, ਔਸੀ ਕੀ ਹੈ? ਨੰਬਰ ਇੱਕ, ਇੱਕ ਗਹਿਣਾ ਹੈ। ਨੰਬਰ ਦੋ, ਪੰਜਾਬੀ ਜੀਵਨ ਦਾ ਇੱਕ ਵਿਸ਼ਵਾਸ ਹੈ। ਨੰਬਰ ਤਿੰਨ, ਇੱਕ ਤਿਉਹਾਰ ਹੈ। ਨੰਬਰ ਚਾਰ, ਸ਼ਗਨ ਹੈ। ਬਹੁਤ ਸਾਰੇ ਬੱਚੇ ਇਹ ਸਵਾਲ ਵੀ ਗਲਤ ਕਰ ਦਿੰਦੇ ਨੇ। ਔਸੀ ਨਾ ਤਾਂ ਕੋਈ ਲੋਕ ਗਹਿਣਾ ਵਾ, ਨਾ ਹੀ ਕੋਈ ਤਿਉਹਾਰ ਆ ਤੇ ਨਾ ਹੀ ਕੋਈ ਸ਼ਗਨ ਆ। ਔਸੀ ਜੋ ਹੈ ਪੰਜਾਬੀ ਜੀਵਨ ਦਾ ਇੱਕ ਵਿਸ਼ਵਾਸ ਆ। ਕਿਹੜਾ ਵਿਸ਼ਵਾਸ ਆ? ਪੰਜਾਬੀ ਜਨਜੀਵਨ ਦੇ ਵਿੱਚ ਔਸੀਆਂ ਪਾਉਣ ਦਾ ਰਿਵਾਜ ਰਿਹਾ। ਔਸੀਆਂ ਪਾਉਣ ਦਾ ਮਤਲਬ ਹੁੰਦਾ ਉਡੀਕ ਕਰਨੀ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਹਜੇ ਸਾਡੇ ਕੋਲੇ ਮੋਬਾਈਲ ਨਹੀਂ ਸੀ ਹੁੰਦੇ ਤੇ ਅਸੀਂ ਕੈਲੰਡਰ ਦੇ ਉੱਤੇ ਜਿਹੜੀ ਤਰੀਕ ਆ ਉਹ ਨੋਟ ਨਹੀਂ ਕਰ ਪਾਉਂਦੇ ਸੀਗੇ, ਜਾਂ ਅਸੀਂ ਇਹ ਨਹੀਂ ਸੀ ਕਿ ਅਸੀਂ ਤਰੀਕ ਦਾ ਅਲਾਰਮ ਲਗਾ ਲਈਏ ਕਿ ਇਸ ਤਰੀਕ ਨੂੰ ਫਲਾਨੇ ਬੰਦੇ ਦਾ ਬਰਥਡੇ ਆ ਜਾਂ ਇਸ ਤਰੀਕ ਨੂੰ ਇਹ ਚੀਜ਼ ਆ ਤੇ ਮੈਨੂੰ ਜਿਹੜਾ ਰਿਮਾਈਂਡਰ ਉਹ ਫੋਨ ਦੇ ਦੇਵੇ। ਤਾਂ ਪੁਰਾਣੇ ਸਮੇਂ 'ਚ ਲੋਕ ਕੀ ਕਰਦੇ ਸੀ? ਪੁਰਾਣੇ ਸਮੇਂ 'ਚ ਲੋਕ ਕੰਧ ਦੇ ਉੱਤੇ ਔਸੀਆਂ ਪਾਉਂਦੇ ਸੀ, ਜਾਣੀ ਕਿ ਲਾਈਨਸ ਮਾਰ ਲੈਂਦੇ ਸੀ ਇਸ ਤਰ੍ਹਾਂ ਦੀਆਂ। ਉਹ ਰੋਜ਼ ਦੀ ਇੱਕ ਲਾਈਨ ਕੱਟ ਦਿੰਦੇ ਸੀ। ਮੰਨ ਲਓ ਕਿਸੇ ਨੇ ਪੰਦਰਾਂ ਤਰੀਕ ਨੂੰ ਆਉਣਾ ਜਾਂ ਪੰਦਰਾਂ ਦਿਨਾਂ ਬਾਅਦ ਕਿਸੇ ਨੂੰ ਮਿਲਣਾ ਵਾ ਜਾਂ ਕੋਈ ਇੰਪੋਰਟੈਂਟ ਕੰਮ ਕਰਨਾ, ਤਾਂ ਉਹ ਪੰਦਰਾਂ ਔਸੀਆਂ ਪਾ ਲੈਂਦੇ ਸੀ। ਉਹ ਰੋਜ਼ ਦੀ ਇੱਕ ਇੱਕ ਜਿਹੜੀ ਕਾਂਟੀ ਆ ਉਹਨੂੰ ਕੱਟ ਦਿੰਦੇ ਸੀ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਲਾਸਟ ਦੇ ਉੱਤੇ ਉਹ ਉਸ ਦਿਨ ਦੇ ਉੱਤੇ ਪਹੁੰਚ ਜਾਂਦੇ ਸੀ, ਰੋਜ਼ ਦੀ ਇੱਕ ਕਾਂਟੀ ਕੱਟ ਕੇ, ਜਿਹਦੇ ਨਾਲ ਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਅੱਜ ਜਿਹੜਾ ਉਹ ਦਿਨ ਆ ਚੁੱਕਿਆ ਜਿਸ ਦਿਨ ਉਹਨਾਂ ਨੇ ਕੋਈ ਕੰਮ ਕਰਨਾ ਸੀ ਜਾਂ ਕਿਸੇ ਦੇ ਲਈ ਕੋਈ ਤਿਉਹਾਰ ਮਨਾਉਣਾ ਸੀ ਜਾਂ ਕੁਝ ਹੋਰ ਕਰਨਾ ਸੀ। ਇਹਨੂੰ ਅਸੀਂ ਔਸੀਆਂ ਪਾਉਣਾ ਕਹਿੰਦੇ ਆ ਤੇ ਪੰਜਾਬੀ ਜੀਵਨ ਦਾ ਇੱਕ ਵਿਸ਼ਵਾਸ। ਅੱਗੇ ਚੱਲਦੇ ਹਾਂ।
ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਬਾ ਕੀ ਹੈ? ਨੰਬਰ ਇੱਕ ਅਖਾਣ, ਨੰਬਰ ਦੋ ਮੁਹਾਵਰਾ, ਨੰਬਰ ਤਿੰਨ ਸਧਾਰਨ ਗੱਲਬਾਤ, ਨੰਬਰ ਚਾਰ ਤਾਨਾ ਮਿਹਣਾ। ਨਾ ਤਾਂ ਇਹ ਸਧਾਰਨ ਗੱਲਬਾਤ ਹੈ, ਕਿਉਂਕਿ ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਬਾ ਸਧਾਰਨ ਤਾਂ ਹੋ ਹੀ ਨਹੀਂ ਸਕਦਾ, ਇਹਦਾ ਜਿਹੜਾ ਮੀਨਿੰਗ ਆ ਉਹ ਡੂੰਘੇਰਾ ਵਾ। ਤਾਨਾ ਮਿਹਣਾ ਵੀ ਨਹੀਂ ਹੈਗਾ ਇਹ। ਇਹ ਜਾਂ ਤਾਂ ਅਖਾਣ ਹੋਏਗਾ ਜਾਂ ਮੁਹਾਵਰਾ ਹੋਏਗਾ। ਹੁਣ ਅਖਾਣ ਤੇ ਮੁਹਾਵਰੇ 'ਚ ਕੀ ਫਰਕ ਆ ਕਿ ਮੁਹਾਵਰਾ ਜਿਹੜਾ ਵਾ ਉਹ ਹਮੇਸ਼ਾ ਹੀ ਛੋਟਾ ਹੁੰਦਾ ਵਾ, ਮੁਹਾਵਰਾ ਇੱਕ ਜਾਂ ਦੋ ਸ਼ਬਦਾਂ ਦਾ ਹੁੰਦਾ ਵਾ, ਪਰ ਜਿਹੜਾ ਅਖਾਣ ਆ ਉਹ ਪੂਰਾ ਇੱਕ ਵਾਕ ਦੀ ਤਰ੍ਹਾਂ ਹੁੰਦਾ ਵਾ। ਤਾਂ ਮੁਹਾਵਰਾ ਵੀ ਨਹੀਂ ਹੈ, ਇਹ ਹੈ ਅਖਾਣ, ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਬਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਕਿੰਗ ਕੀ ਹੁੰਦਾ ਹੈ? ਨੰਬਰ ਇੱਕ ਇੱਕ ਰਾਜਾ, ਨੰਬਰ ਦੋ ਇੱਕ ਖੇਡ, ਨੰਬਰ ਤਿੰਨ ਇੱਕ ਪਕਵਾਨ, ਨੰਬਰ ਚਾਰ ਇੱਕ ਸੰਗੀਤਕ ਸਾਜ਼। ਦੇਖੋ ਹੁਣ ਪੰਜਾਬੀ ਦੇ ਵਿੱਚ ਜੇ ਕਿੰਗ ਲਿਖਿਆ ਹੋਇਆ ਤਾਂ ਉਹ ਰਾਜਾ ਤਾਂ ਨਹੀਂ ਹੋਊਗਾ, ਹਨਾ? ਤਾਂ ਇਹ ਆਪਸ਼ਨ ਤਾਂ ਬਿਲਕੁਲ ਗਲਤ ਹੋ ਗਈ। ਹੁਣ ਰਹਿ ਗਈ ਇੱਕ ਖੇਡ, ਇੱਕ ਪਕਵਾਨ, ਇੱਕ ਸੰਗੀਤਕ ਸਾਜ਼। ਜੇ ਮੈਂ ਗਲਤ ਨਹੀਂ ਤਾਂ ਤੁਸੀਂ ਪਕਵਾਨ ਵੀ ਕਿੰਗ ਨਾਮ ਦਾ ਕੋਈ ਨਹੀਂ ਖਾਧਾ ਹੋਣਾ ਅੱਜ ਤੱਕ, ਨਾ ਹੀ ਸੁਣਿਆ ਹੋਣਾ, ਤਾਂ ਇਹ ਪਕਵਾਨ ਵੀ ਨਹੀਂ ਆ। ਹੁਣ ਸਾਡੇ ਕੋਲ ਦੋ ਆਪਸ਼ਨਾਂ ਰਹਿ ਗਈਆਂ, ਇੱਕ ਖੇਡ ਤੇ ਇੱਕ ਸੰਗੀਤਕ ਸਾਜ਼। ਕਿੰਗ ਨਾਂ ਦੀ ਕੋਈ ਖੇਡ ਤੁਹਾਨੂੰ ਬਚਪਨ ਦੇ ਵਿੱਚ ਯਾਦ ਹੋਵੇ, ਮੈਨੂੰ ਤਾਂ ਨਹੀਂ ਯਾਦ ਕੋਈ ਵੀ ਖੇਡ ਜਿਹੜੀ ਉਹ ਕਿੰਗ ਨਾਮ ਦੀ ਨਹੀਂ ਹੁੰਦੀ ਸੀ, ਤਾਂ ਇਹ ਵੀ ਗਲਤ ਆ। ਇਹਦਾ ਸਹੀ ਉੱਤਰ ਹੈ ਇੱਕ ਸੰਗੀਤਕ ਸਾਜ਼। ਕਿੰਗ ਨਾਂ ਦਾ ਇੱਕ ਸੰਗੀਤਕ ਸਾਜ਼ ਹੁੰਦਾ ਪਿਆਰੇ ਵਿਦਿਆਰਥੀਓ, ਇਹ ਗੱਲ ਤੁਸੀਂ ਯਾਦ ਰੱਖਣੀ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਫੁਲਕਾਰੀ ਨੂੰ ਈਰਾਨ ਵਿੱਚ ਕਹਿੰਦੇ ਹਨ। ਫੁਲਕਾਰੀ ਨੂੰ ਈਰਾਨ 'ਚ ਕੀ ਕਿਹਾ ਜਾਂਦਾ? ਪੇਪਰ 'ਚ ਸਵਾਲ ਆਇਆ ਸੀ। ਨੰਬਰ ਇੱਕ ਫੂਲਕਾ, ਨੰਬਰ ਦੋ ਫੁੱਲ ਨਗਾਰੀ, ਨੰਬਰ ਤਿੰਨ ਗੁਲਕਾਰੀ, ਨੰਬਰ ਚਾਰ ਗੁਲਜ਼ਾਰੀ। ਨਾ ਤਾਂ ਇਹਨੂੰ ਫੂਲਕਾ ਕਹਿੰਦੇ ਆ, ਨਾ ਹੀ ਫੁੱਲ ਨਿਗਾਰੀ ਕਹਿੰਦੇ ਆ, ਨਾ ਹੀ ਗੁਲਜ਼ਾਰੀ। ਇਹਦਾ ਸਹੀ ਉੱਤਰ ਹੈ ਗੁਲਕਾਰੀ। ਫੁਲਕਾਰੀ ਨੂੰ ਈਰਾਨ ਦੇ ਵਿੱਚ ਗੁਲਕਾਰੀ ਕਿਹਾ ਜਾਂਦਾ। ਅਗਲਾ ਜਿਹੜਾ ਸਵਾਲ ਹੈ ਉਹ ਹੈ, ਸੱਭਿਆਚਾਰ ਦਾ ਵਿਕਾਸ ਚੱਲਦਾ ਹੈ। ਨੰਬਰ ਇੱਕ ਪ੍ਰਕਿਰਤਿਕ ਮਨੁੱਖ ਤੋਂ ਸਮਾਜਿਕ ਮਨੁੱਖ ਤੱਕ, ਨੰਬਰ ਦੋ ਮਨੁੱਖ ਤੋਂ ਸਮਾਜ ਤੱਕ, ਨੰਬਰ ਤਿੰਨ ਸਮਾਜਿਕ ਮਨੁੱਖ ਤੋਂ ਸ਼ਹਿਰੀ ਮਨੁੱਖ ਤੱਕ, ਨੰਬਰ ਚਾਰ ਸਮਾਜਿਕ ਤੋਂ ਵਿਸ਼ਵ ਮਨੁੱਖ ਤੱਕ। ਨਾ ਤਾਂ ਇਹ ਸਮਾਜ ਤੋਂ ਵਿਸ਼ਵ ਤੱਕ ਚੱਲਦਾ, ਨਾ ਹੀ ਸਮਾਜਿਕ ਤੋਂ ਸ਼ਹਿਰੀ ਮਨੁੱਖ ਤੱਕ, ਨਾ ਹੀ ਮਨੁੱਖ ਤੋਂ ਸਮਾਜ ਤੱਕ, ਇਹ ਚੱਲਦਾ ਪ੍ਰਕਿਰਤਿਕ ਮਨੁੱਖ ਤੋਂ ਸਮਾਜਿਕ ਮਨੁੱਖ ਤੱਕ। ਸੱਭਿਆਚਾਰ ਜਿਹੜਾ ਵਾ, ਅਸੀਂ ਜਾਣਦੇ ਹਾਂ ਕਿ ਸੱਭਿਆਚਾਰ ਅਸੀਂ ਖੁਦ ਵਿਕਸਿਤ ਕੀਤਾ ਇੱਕ ਵਰਤਾਰਾ ਵਾ। ਸੱਭਿਆਚਾਰ ਜਿਹੜਾ ਆਪਣੇ ਆਪ ਡਿਵੈਲਪ ਨਹੀਂ ਹੋਇਆ, ਜਾਂ ਸੱਭਿਆਚਾਰ ਜਿਹੜਾ ਉਹਦੀ ਹੋਂਦ ਪਹਿਲਾਂ ਨਹੀਂ ਸੀ। ਪਹਿਲਾਂ ਮਨੁੱਖ ਪ੍ਰਕਿਰਤਿਕ ਹੋਂਦ ਰੱਖਦਾ ਸੀ। ਪ੍ਰਕਿਰਤਿਕ ਹੋਂਦ ਦੇ ਮਨੁੱਖ ਨੇ ਹੌਲੀ-ਹੌਲੀ ਜਦੋਂ ਡਿਵੈਲਪਮੈਂਟ ਕਰਨੀ ਸ਼ੁਰੂ ਕੀਤੀ ਤਾਂ ਉਹਨੂੰ ਮਹਿਸੂਸ ਹੋਇਆ ਕਿ ਉਹਨੂੰ ਰਹਿਣ ਸਹਿਣ ਦੇ ਤਰੀਕੇ ਜਿਹੜੇ ਆ ਉਹ ਇਜਾਦ ਕਰ ਲੈਣੇ ਚਾਹੀਦੇ ਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਨੂੰ ਕਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ, ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਹੌਲੀ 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 ਸੱਭਿਆਚਾਰ ਦਾ ਵਿਕਾਸ ਹੁੰਦਾ ਜਾਂ ਸੱਭਿਆਚਾਰ ਉਤਪੰਨ ਹੁੰਦਾ। ਇਸ ਕਰਕੇ ਪ੍ਰਕਿਰਤਿਕ ਮਨੁੱਖ ਤੋਂ ਸਮਾਜਿਕ ਮਨੁੱਖ ਬਣਨ ਦੀ ਜਿਹੜੀ ਕਹਾਣੀ ਆ ਉਹਨੂੰ ਅਸੀਂ ਸੱਭਿਆਚਾਰ ਕਹਿੰਦੇ ਆ। ਸੱਭਿਆਚਾਰ ਦਾ ਵਿਕਾਸ ਹਮੇਸ਼ਾ ਹੀ ਪ੍ਰਕਿਰਤਿਕ ਮਨੁੱਖ ਤੋਂ ਸਮਾਜਿਕ ਮਨੁੱਖ ਤੱਕ ਚੱਲਦਾ। ਅੱਗੇ ਵਧਦੇ ਹਾਂ।
ਸਾਡਾ ਅਗਲਾ ਸਵਾਲ ਹੈ, ਸੱਭਿਆਚਾਰ ਦਾ ਅਧਿਐਨ ਕਿਸ ਵਿਗਿਆਨ ਦੁਆਰਾ ਕੀਤਾ ਜਾ ਸਕਦਾ ਹੈ? ਨੰਬਰ ਇੱਕ ਮਨੋਵਿਗਿਆਨ, ਨੰਬਰ ਦੋ ਸਮਾਜ ਵਿਗਿਆਨ, ਨੰਬਰ ਤਿੰਨ ਮਾਨਵ ਵਿਗਿਆਨ, ਨੰਬਰ ਚਾਰ ਉਪਰੋਕਤ ਸਾਰਿਆਂ ਦੁਆਰਾ। ਪਿਆਰੇ ਵਿਦਿਆਰਥੀਓ, ਅਸੀਂ ਸੱਭਿਆਚਾਰ ਦਾ ਅਧਿਐਨ ਜਦੋਂ ਅਸੀਂ ਕਿਸੇ ਦੀ ਮਾਨਸਿਕ ਸਥਿਤੀ ਨੂੰ ਸਮਝਣਾ ਹੋਵੇ ਉਦੋਂ ਵੀ ਕਰਦੇ ਹਾਂ। ਅਸੀਂ ਉਹਦੇ ਮਨੋਵਿਗਿਆਨ ਤੱਕ ਉਦੋਂ ਹੀ ਪਹੁੰਚ ਸਕਦੇ ਹਾਂ ਕਿਸੇ ਵੀ ਬੰਦੇ ਦੇ, ਜਦੋਂ ਸਾਨੂੰ ਉਹਦੇ ਸੱਭਿਆਚਾਰਕ ਹਾਲਾਤਾਂ ਦਾ, ਸੱਭਿਆਚਾਰਕ ਰਹਿਤਲ ਦਾ ਪਤਾ ਹੋਊਗਾ। ਬਿਨਾਂ ਸੱਭਿਆਚਾਰ ਨੂੰ ਸਮਝੇ ਅਸੀਂ ਉਹਦੀਆਂ ਜਿਹੜੀਆਂ ਹਰਕਤਾਂ ਨੇ ਜਾਂ ਜਿਹੜੇ ਵੀ ਉਹਦੇ ਵਿੱਚ ਗੁਣ ਔਗਣ ਪਾਏ ਜਾਂਦੇ ਨੇ, ਉਹਨਾਂ ਨੂੰ ਨਹੀਂ ਸਮਝ ਸਕਦੇ। ਸਮਾਜ ਵਿਗਿਆਨ ਦੇ ਵਿੱਚ ਵੀ ਸੱਭਿਆਚਾਰ ਮੁੱਖ ਭੂਮਿਕਾ ਨਿਭਾਉਂਦਾ ਵਾ, ਸਮਾਜ ਵਿਗਿਆਨ ਦਾ ਵੀ ਇਹ ਹਿੱਸਾ ਹੁੰਦਾ ਵਾ। ਜੇ ਅਸੀਂ ਸਮਾਜਿਕ ਪੱਧਰ ਦੇ ਉੱਤੇ ਕਿਸੇ ਚੀਜ਼ ਨੂੰ ਵੇਖ ਰਹੇ ਹਾਂ ਤਾਂ ਸਾਨੂੰ ਸੱਭਿਆਚਾਰਕ ਅਰਥ ਵੀ ਉਹਦੇ ਪਤਾ ਹੋਣੇ ਚਾਹੀਦੇ ਆ। ਮਾਨਵ ਵਿਗਿਆਨ ਦੇ ਵਿੱਚ ਵੀ ਅਸੀਂ ਸੱਭਿਆਚਾਰ ਦੀ ਜਿਹੜੀ ਵਰਤੋਂ ਕਰਦੇ ਹਾਂ। ਤਾਂ ਇਹ ਤਿੰਨੇ ਆਪਸ਼ਨ ਸਹੀ ਨੇ, ਤਾਂ ਤੁਹਾਡਾ ਜਿਹੜਾ ਸਹੀ ਉੱਤਰ ਬਣਦਾ ਉਹ ਬਣਦੀ ਹੈ ਚੌਥਾ ਆਪਸ਼ਨ, ਉਪਰੋਕਤ ਸਾਰਿਆਂ ਦੁਆਰਾ। ਤਾਂ ਇਹ ਜਿਹੜੇ ਆਨਸਰ ਆ ਇਹ ਤੁਹਾਡਾ ਬਣੇਗਾ। ਇਹਨਾਂ ਤਿੰਨਾਂ ਦੇ ਵਿੱਚ ਹੀ ਸੱਭਿਆਚਾਰ ਦੀ ਹੋਂਦ ਜਿਹੜੀ ਆ ਉਹ ਹੁੰਦੀ ਆ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਭਾਸ਼ਾ ਦੁਆਰਾ ਸੱਭਿਆਚਾਰ ਨੂੰ ਪੇਸ਼ ਕਰਨ ਦੀ ਮੁੱਢਲੀ ਕੋਸ਼ਿਸ਼ ਕਿਸ ਪੁਸਤਕ ਦੀ ਹੈ? ਨੰਬਰ ਇੱਕ ਮੇਰਾ ਪਿੰਡ, ਨੰਬਰ ਦੋ ਪੰਜਾਬੀ ਲੋਕ ਗੀਤ, ਨੰਬਰ ਤਿੰਨ ਪੰਜਾਬੀ ਬਾਤਚੀਤ, ਨੰਬਰ ਚਾਰ ਮੇਰਾ ਨਾਨਕਾ ਪਿੰਡ। ਪੰਜਾਬੀ ਭਾਸ਼ਾ ਦੁਆਰਾ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਨ ਦੀ ਜਿਹੜੀ ਮੁੱਢਲੀ ਕੋਸ਼ਿਸ਼ ਹੈ ਇਹ ਹੋਈ ਸੀ ਪੁਸਤਕ ਪੰਜਾਬੀ ਬਾਤਚੀਤ ਦੇ ਵਿੱਚ। ਤੀਸਰੀ ਆਪਸ਼ਨ ਬਿਲਕੁਲ ਸਹੀ ਆਪਸ਼ਨ ਆ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਸੱਭਿਆਚਾਰ ਅਤੇ ਪੰਜਾਬ ਦਾ ਸੱਭਿਆਚਾਰ ਹਨ। ਨੰਬਰ ਇੱਕ ਵੱਖਰੇ ਵੱਖਰੇ ਅਰਥਾਂ ਦੇ ਧਾਰਨੀ, ਨੰਬਰ ਦੋ ਇੱਕ ਸਮਾਨ ਅਰਥ, ਨੰਬਰ ਤਿੰਨ ਇੱਕੋ ਸਿੱਕੇ ਦੇ ਦੋ ਪਹਿਲੂ, ਨੰਬਰ ਚਾਰ ਦੋ ਤੇ ਤਿੰਨ ਠੀਕ ਹਨ। ਪੰਜਾਬੀ ਸੱਭਿਆਚਾਰ ਅਤੇ ਪੰਜਾਬ ਦਾ ਸੱਭਿਆਚਾਰ, ਦੋ ਤੇ ਤਿੰਨ ਆਪਸ਼ਨ ਦੋਨੋਂ ਠੀਕ ਨੇ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਸੱਭਿਆਚਾਰਕ ਪਛੜੇਵੇਂ ਦੇ ਸਿਧਾਂਤ ਦਾ ਪਹਿਲਾ ਵਿਆਖਿਆਕਾਰ ਕੌਣ ਹੈ? ਉਹ ਕਿਹਨੇ ਕੌਣ ਹੈ ਜਿਹਨੇ ਸਾਨੂੰ ਸੱਭਿਆਚਾਰਕ ਪਛੜੇਵੇਂ ਦੇ ਬਾਰੇ ਦੱਸਿਆ ਸੀ? ਨੰਬਰ ਇੱਕ ਕਾਰਡਵੈਲ, ਨੰਬਰ ਦੋ ਔਗਬਰਨ, ਨੰਬਰ ਤਿੰਨ ਰੇਮੰਡ, ਨੰਬਰ ਚਾਰ ਚੈਖੋਵ। ਇਹਦਾ ਸਹੀ ਉੱਤਰ ਹੈ ਜੀ ਔਗਬਰਨ, ਦੂਸਰੀ ਆਪਸ਼ਨ। ਔਗਬਰਨ ਨੇ ਸਾਨੂੰ ਸੱਭਿਆਚਾਰਕ ਪਛੜੇਵੇਂ ਬਾਰੇ ਦੱਸਿਆ ਸੀ। ਸੱਭਿਆਚਾਰਕ ਪਛੜੇਵਾਂ ਕੀ ਹੁੰਦਾ? ਸੱਭਿਆਚਾਰਕ ਪਛੜੇਵਾਂ ਉਦੋਂ ਵਾਪਰਦਾ ਜਦੋਂ ਅਸੀਂ ਵਿਗਿਆਨਿਕ ਪੱਧਰ ਤੇ ਤਾਂ ਬਹੁਤ ਸਾਰੀਆਂ ਕਾਢਾਂ ਕੱਢ ਲਈਏ ਜਾਂ ਵਿਗਿਆਨਿਕ ਪੱਧਰ ਤੇ ਤਾਂ ਬਹੁਤ ਤਰੱਕੀ ਕਰ ਲਈਏ, ਪਰ ਸਾਡੇ ਜਿਹੜੇ ਰੀਤੀ ਰਿਵਾਜ ਨੇ, ਰਸਮ ਰਿਵਾਜ ਨੇ, ਉਹਨਾਂ ਦੇ ਵਿੱਚ ਅਸੀਂ ਤਬਦੀਲੀ ਕਰਨ ਤੋਂ ਅਸਮਰੱਥ ਰਹਿ ਜਾਈਏ। ਇਹਨੂੰ ਅਸੀਂ ਸੱਭਿਆਚਾਰਕ ਪਛੜੇਵਾਂ ਕਹਿੰਦੇ ਹਾਂ। ਉਦਾਹਰਣ ਦੇ ਤੌਰ ਤੇ ਅੱਜ ਸਾਡੇ ਕੋਲੇ ਜਿਹੜੀਆਂ ਕਾਰਾਂ ਆ ਚੁੱਕੀਆਂ ਨੇ, ਅਸੀਂ ਸਫ਼ਰ ਹੁਣ ਗੱਡਿਆਂ ਰਾਹੀਂ ਨਹੀਂ ਕਰਦੇ, ਤਾਂ ਸਾਡੇ ਪਹਿਲਾਂ ਇੱਕ ਰਿਵਾਜ ਹੁੰਦਾ ਸੀਗਾ ਕਿ ਜਦੋਂ ਵੀ ਕੋਈ ਗੱਡੇ ਦੇ ਉੱਤੇ ਜਾਂਦਾ ਸੀ ਤਾਂ ਅਸੀਂ ਗੱਡੇ ਨੂੰ ਤੇਲ ਦਿੰਦੇ ਸੀਗੇ, ਜਿਹਦੇ ਨਾਲ ਕਿ ਉਹਦੇ ਜਿਹੜੇ ਪਹੀਏ ਨੇ ਉਹ ਥੋੜੇ ਰੈਲੇ ਚੱਲਣ। ਲੱਕੜ ਦੇ ਪਹੀਏ ਹੁੰਦੇ ਸੀਗੇ ਤਾਂ ਗੱਡਿਆਂ ਨੂੰ ਚੱਲਣ ਦੇ ਵਿੱਚ ਆਸਾਨੀ ਹੁੰਦੀ ਸੀ ਜਦੋਂ ਅਸੀਂ ਉਹਨਾਂ ਨੂੰ ਤੇਲ ਦਿੰਦੇ ਸੀ। ਇਸੇ ਤਰ੍ਹਾਂ ਹੀ ਬਰੂਹਾਂ ਦੇ ਉੱਤੇ ਵੀ ਅਸੀਂ ਤੇਲ ਤਾਂ ਹੀ ਚੋਂਦੇ ਸੀ ਕਿਉਂਕਿ ਲੱਕੜ ਦੇ ਗੇਟ ਹੁੰਦੇ ਸੀਗੇ ਤੇ ਉਹ ਫੁੱਲ ਜਾਂਦੇ ਸੀ ਜਦੋਂ ਮੀਂਹ ਪੈਂਦਾ ਸੀ, ਜਿਹਦੇ ਕਰਕੇ ਉਹਨਾਂ ਨੂੰ ਤੇਲ ਦੇ ਕੇ ਥੋੜਾ ਰੈਲਾ ਕੀਤਾ ਜਾਂਦਾ ਸੀ ਤੇ ਉਹਦੀ ਆਵਾਜ਼ ਘਟਾਉਣ ਦੇ ਲਈ ਕਿ ਉਹਦੀ ਆਵਾਜ਼ ਨਾ ਆਵੇ ਤਾਂ ਅਸੀਂ ਤੇਲ ਦਿੰਦੇ ਸੀ। ਪਰ ਹੁਣ ਸਾਡੇ ਵਿੱਚ ਇਹ ਰਿਵਾਜ ਬਣ ਗਿਆ ਕਿ ਜਦੋਂ ਵੀ ਅਸੀਂ ਕੋਈ ਨਵੀਂ ਚੀਜ਼ ਘਰੇ ਲੈ ਕੇ ਆਉਂਦੇ ਹਾਂ ਤਾਂ ਸਾਡੇ ਜਿਹੜੇ ਗੇਟ ਨੇ, ਜੋ ਕਿ ਹੁਣ ਲੋਹੇ ਦੇ ਨੇ, ਉਹਨਾਂ ਨੂੰ ਵੀ ਅਸੀਂ ਤੇਲ ਦੇਣਾ ਸ਼ੁਰੂ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਵਿਆਹਾਂ ਦੇ ਵਿੱਚ ਹੁਣ ਗੱਡੀਆਂ ਦੇ ਟਾਇਰਾਂ ਦੇ ਉੱਤੇ ਵੀ ਤੇਲ ਪਾ ਦਿੱਤਾ ਜਾਂਦਾ, ਜਦ ਕਿ ਹੁਣ ਉਹਦੀ ਲੋੜ ਨਹੀਂ ਆ। ਤਾਂ ਇਹ ਜਿਹੜੀ ਚੀਜ਼ ਆ, ਇਹਨੂੰ ਅਸੀਂ ਸੱਭਿਆਚਾਰਕ ਪਛੜੇਵਾਂ ਕਹਿੰਦੇ ਆ। ਜਦੋਂ ਅਸੀਂ ਵਿਗਿਆਨਿਕ ਪੱਧਰ ਤੇ ਤਾਂ ਬਹੁਤ ਸਾਰੀ ਤਰੱਕੀ ਕਰ ਲੈਂਦੇ ਆ, ਪਰ ਸੱਭਿਆਚਾਰਕ ਪੱਧਰ ਦੇ ਉੱਤੇ ਅਸੀਂ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਹਾਂ ਜਾਂ ਉਸ ਤੋਂ ਪਿੱਛੇ ਰਹਿ ਜਾਂਦੇ ਹਾਂ, ਅੱਗੇ ਨਹੀਂ ਵੱਧਦੇ, ਉਹਨੂੰ ਅਸੀਂ ਸੱਭਿਆਚਾਰਕ ਪਛੜੇਵਾਂ ਕਹਿੰਦੇ ਹਾਂ। ਤਾਂ ਪਹਿਲੀ ਵਾਰੀ ਇਹਦੀ ਵਿਆਖਿਆ ਕਰਨ ਵਾਲਾ ਬੰਦਾ ਸੀਗਾ ਔਗਬਰਨ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਹੇਠ ਲਿਖੇ ਵਿੱਚੋਂ ਕਿਹੜਾ ਵਾਕ ਗਲਤ ਹੈ? ਹੁਣ ਅਸੀਂ ਗਲਤ ਦੀ ਚੋਣ ਕਰਨੀ ਹੈ। ਇੱਕ ਤਾਂ ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹਿਆ ਕਰੋ ਪਿਆਰੇ ਵਿਦਿਆਰਥੀਓ, ਕਈ ਵਾਰੀ ਤੁਸੀਂ ਸਹੀ ਦੇ ਉੱਤੇ ਟਿਕ ਕਰ ਆਉਂਦੇ ਹੋ, ਗਲਤ ਹੈ ਨਹੀਂ ਹੈ ਇਹ ਚੀਜ਼ ਦੇਖਦੇ ਹੀ ਨਹੀਂ। ਇੰਨੀ ਕਾਹਲੀ ਨਹੀਂ ਕਰਨੀ, ਪੇਪਰ 'ਚ ਬਹੁਤ ਟਾਈਮ ਸਾਨੂੰ ਮਿਲਦਾ ਹੈ ਚੀਜ਼ਾਂ ਨੂੰ ਦੇਖਣ ਦੇ ਲਈ, ਇਸ ਲਈ ਚੰਗੀ ਤਰ੍ਹਾਂ ਦੇਖਣਾ ਹੈ ਸਵਾਲ ਨੂੰ ਤੇ ਫੇਰ ਉਹਦਾ ਉੱਤਰ ਦੇਣ ਦੀ ਕੋਸ਼ਿਸ਼ ਕਰਨੀ ਹੈ। ਨੰਬਰ ਇੱਕ, ਸੱਭਿਆਚਾਰਕ ਪ੍ਰਤੀਕਾਂ ਤੇ ਆਧਾਰਿਤ ਹੁੰਦਾ ਹੈ। ਨੰਬਰ ਦੋ, ਸੱਭਿਆਚਾਰ ਮਨੁੱਖ ਦਾ ਜਮਾਂਦਰੂ ਗੁਣ ਨਹੀਂ ਹੈ। ਨੰਬਰ ਤਿੰਨ, ਸੱਭਿਆਚਾਰਕ ਇੱਕ ਸਰਵ ਵਿਆਪਕ ਵਰਤਾਰਾ ਨਹੀਂ ਹੈ। ਨੰਬਰ ਚਾਰ, ਸੱਭਿਆਚਾਰ ਅੰਦਰ ਵਿਲੱਖਣਤਾ ਹੁੰਦੀ ਹੈ। ਪਹਿਲਾਂ ਸਾਨੂੰ ਆਪਸ਼ਨ ਦਿੱਤਾ ਸੱਭਿਆਚਾਰ ਪ੍ਰਤੀਕਾਂ ਤੇ ਆਧਾਰਿਤ ਹੁੰਦਾ ਹੈ, ਬਿਲਕੁਲ ਸਹੀ ਗੱਲ ਹੈ ਇਹ। ਦੂਸਰੀ ਹੈ ਸੱਭਿਆਚਾਰ ਮਨੁੱਖ ਦਾ ਜਮਾਂਦਰੂ ਗੁਣ ਨਹੀਂ ਹੈ, ਇਹ ਵੀ ਸਹੀ ਹੈ। ਸੱਭਿਆਚਾਰ ਮਨੁੱਖ ਜਮਾਂਦਰੂ ਤਰੀਕੇ ਨਾਲ ਨਹੀਂ ਜਾਂ ਜੰਮਦੇ ਬੱਚੇ ਨੂੰ ਹੀ ਸੱਭਿਆਚਾਰ ਬਾਰੇ ਨਹੀਂ ਪਤਾ ਹੁੰਦਾ, ਬਲਕਿ ਉਹ ਆਪਣੇ ਆਲੇ ਦੁਆਲੇ ਤੋਂ ਸੱਭਿਆਚਾਰ ਦੇ ਬਾਰੇ ਸਿੱਖਦਾ ਵਾ, ਇਸ ਕਰਕੇ ਇਹ ਆਪਸ਼ਨ ਵੀ ਠੀਕ ਆ। ਫਿਰ ਹੈ ਰਹਿ ਗਈਆਂ ਦੋ, ਇਹ ਹੁਣ ਕਿਉਂਕਿ ਆਪਾਂ ਗਲਤ ਦੱਸਣਾ ਵਾ ਤਾਂ ਇਹ ਤਾਂ ਸਹੀ ਨੇ, ਇਸ ਕਰਕੇ ਇਹ ਆਪਸ਼ਨ ਸਾਡੀਆਂ ਖਾਰਜ ਹੋ ਗਈਆਂ। ਹੁਣ ਸਾਡੇ ਕੋਲ ਦੋ ਆਪਸ਼ਨਸ ਬਚੀਆਂ, ਇੱਕ ਹੈ ਸੱਭਿਆਚਾਰ ਇੱਕ ਸਰਵ ਵਿਆਪਕ ਵਰਤਾਰਾ ਨਹੀਂ ਹੈ, ਦੂਜੀ ਹੈ ਸੱਭਿਆਚਾਰ ਅੰਦਰ ਵਿਲੱਖਣਤਾ ਹੁੰਦੀ ਹੈ। ਸੱਭਿਆਚਾਰ ਅੰਦਰ ਆਬਵੀਅਸਲੀ ਵਿਲੱਖਣਤਾ ਹੁੰਦੀ ਹੈ, ਤਾਂ ਇਹ ਆਪਸ਼ਨ ਵੀ ਸਾਡੀ ਗਲਤ ਹੋ ਗਈ। ਜਿਹੜੀ ਸਹੀ ਆਪਸ਼ਨ ਨਹੀਂ ਹੈ ਉਹ ਹੈ ਸੱਭਿਆਚਾਰ ਇੱਕ ਸਰਵ ਵਿਆਪਕ ਵਰਤਾਰਾ ਨਹੀਂ ਹੈ। ਸੱਭਿਆਚਾਰ ਅਸੀਂ ਸਾਰੇ ਜਾਣਦੇ ਹਾਂ ਕਿ ਸਰਵ ਵਿਆਪਕ ਵਰਤਾਰਾ ਵਾ, ਹਰ ਜਗ੍ਹਾ ਦਾ ਆਪਣਾ ਇੱਕ ਕਲਚਰ ਆ, ਹਰ ਜਗ੍ਹਾ ਦੇ ਉੱਤੇ ਕਲਚਰ ਹੁੰਦਾ। ਤੁਸੀਂ ਜਿੱਥੇ ਵੀ ਚਲੇ ਜਾਓ, ਕੋਈ ਵੀ ਸਮਾਜ ਆਪਣੇ ਟ੍ਰੈਡੀਸ਼ਨਸ ਤੋਂ ਬਿਨਾਂ, ਆਪਣੇ ਕਲਚਰ ਤੋਂ ਬਿਨਾਂ ਹੋਂਦ ਨਹੀਂ ਧਾਰ ਸਕਦਾ, ਤਾਂ ਸੱਭਿਆਚਾਰ ਇੱਕ ਸਰਬ ਵਿਆਪਕ ਵਰਤਾਰਾ ਨਹੀਂ ਹੈ। ਇਹ ਆਪਸ਼ਨ ਜਿਹੜੀ ਆ ਗਲਤ ਆ, ਅਸੀਂ ਲੱਭਣੀ ਸੀ ਗਲਤ, ਤਾਂ ਇਹਦਾ ਜਿਹੜਾ ਸਹੀ ਉੱਤਰ ਬਣ ਗਿਆ ਉਹ ਬਣ ਗਈ ਆਪਸ਼ਨ ਨੰਬਰ ਤਿੰਨ। ਅੱਗੇ ਵਧਦੇ ਹਾਂ।
ਅਗਲਾ ਸਵਾਲ ਹੈ, ਲੋਕ ਧਾਰਾ ਸ਼ਬਦ ਦੀ ਸਭ ਤੋਂ ਪਹਿਲਾਂ ਕਿਸ ਵਿਦਵਾਨ ਨੇ ਵਰਤੋਂ ਕੀਤੀ? ਇਹ ਪੇਪਰ ਦੇ ਵਿੱਚ ਬਹੁਤ ਵਾਰੀ ਪੁੱਛਿਆ ਗਿਆ। ਨੰਬਰ ਇੱਕ ਟੇਲਰ, ਨੰਬਰ ਦੋ ਵਿਲੀਅਮ ਕੈਰੀ, ਨੰਬਰ ਤਿੰਨ ਵਿਲੀਅਮ ਜੋਨਸ, ਨੰਬਰ ਚਾਰ ਵਿਲੀਅਮ ਥੋਮਸ। ਨਾ ਤਾਂ ਇਹਦੀ ਵਰਤੋਂ ਟੇਲਰ ਕਰਦਾ ਹੈ, ਨਾ ਹੀ ਵਿਲੀਅਮ ਕੈਰੀ ਤੇ ਨਾ ਹੀ ਵਿਲੀਅਮ ਜੋਨ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਵਿਲੀਅਮ ਥੋਮਸ। ਪਹਿਲੀ ਵਾਰੀ ਲੋਕ ਧਾਰਾ ਸ਼ਬਦ ਦੀ ਵਰਤੋਂ ਵਿਲੀਅਮ ਥੋਮਸ ਦੁਆਰਾ ਕੀਤੀ ਗਈ ਸੀ। ਅੱਗੇ ਚੱਲਦੇ ਹਾਂ। ਪੰਜਾਬੀ ਵਿੱਚ ਫੋਕਲੋਰ ਸ਼ਬਦ ਦੀ ਪਹਿਲੀ ਵਰਤੋਂ ਕਿਸ ਵਿਦਵਾਨ ਨੇ ਕੀਤੀ? ਹੁਣ ਅਸੀਂ ਪੰਜਾਬੀ ਦੇ ਵਿੱਚ ਦੱਸਣਾ ਕਿ ਕਿਸ ਨੇ ਕੀਤੀ। ਨੰਬਰ ਇੱਕ ਹੈ ਬਾਬਾ ਬੁੱਧ ਸਿੰਘ, ਨੰਬਰ ਦੋ ਬਾਬਾ ਕੁਲਵੰਤ, ਨੰਬਰ ਤਿੰਨ ਕਰਨੈਲ ਸਿੰਘ ਥਿੰਦ, ਨੰਬਰ ਚਾਰ ਪ੍ਰਿੰਸੀਪਲ ਤੇਜਾ ਸਿੰਘ। ਨਾ ਤਾਂ ਪ੍ਰਿੰਸੀਪਲ ਤੇਜਾ ਸਿੰਘ ਸਹੀ ਆਪਸ਼ਨ ਹੈ, ਨਾ ਹੀ ਕਰਨੈਲ ਸਿੰਘ ਥਿੰਦ ਤੇ ਨਾ ਹੀ ਬਾਬਾ ਕੁਲਵੰਤ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਬਾਬਾ ਬੁੱਧ ਸਿੰਘ। ਪਹਿਲੀ ਵਾਰੀ ਬਾਬਾ ਬੁੱਧ ਸਿੰਘ ਪੰਜਾਬੀ ਦੇ ਵਿੱਚ ਫੋਕਲੋਰ ਸ਼ਬਦ ਦੀ ਵਰਤੋਂ ਕਰਦੇ ਨੇ। ਅਗਲਾ ਸਾਡਾ ਸਵਾਲ ਹੈ, ਡਾਕਟਰ ਕਰਨੈਲ ਸਿੰਘ ਥਿੰਦ ਨੇ ਫੋਕਲੋਰ ਸ਼ਬਦ ਲਈ ਕਿਹੜਾ ਪੰਜਾਬੀ ਸ਼ਬਦ ਵਰਤਿਆ ਹੈ? ਇਹ ਪੇਪਰ 'ਚ ਤੁਹਾਨੂੰ ਹਰੇਕ ਰਾਈਟਰ ਬਾਰੇ ਹੀ ਪੁੱਛਿਆ ਜਾ ਸਕਦਾ, ਕਿਹਨੇ ਲੋਕ ਧਾਰਾ ਸ਼ਬਦ ਵਰਤਿਆ, ਕਿਹਨੇ ਲੋਕ ਯਾਨ ਸ਼ਬਦ ਵਰਤਿਆ, ਕਿਹਨੇ ਲੋਕ ਵੇਦ ਕਿਹਾ, ਕਿਹਨੇ ਲੋਕ ਸਾਹਿਤ ਕਿਹਾ। ਤਾਂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਸਾਰਿਆਂ ਬਾਰੇ। ਕਰਨੈਲ ਸਿੰਘ ਥਿੰਦ ਨੇ ਕਿਹੜਾ ਕਿਹੜਾ ਵਰਤਿਆ, ਪਹਿਲਾਂ ਆਪਾਂ ਆਪਸ਼ਨਸ ਦੇਖ ਲੈਂਦੇ ਹਾਂ। ਨੰਬਰ ਇੱਕ ਲੋਕਧਾਰਾ, ਨੰਬਰ ਦੋ ਲੋਕਯਾਨ, ਨੰਬਰ ਤਿੰਨ ਲੋਕ ਪਰੰਪਰਾ, ਨੰਬਰ ਚਾਰ ਲੋਕ ਵੇਦ। ਡਾਕਟਰ ਕਰਨੈਲ ਸਿੰਘ ਥਿੰਦ ਪਿਆਰੇ ਵਿਦਿਆਰਥੀਓ ਲੋਕਯਾਨ ਸ਼ਬਦ ਦੀ ਵਰਤੋਂ ਕਰਦਾ ਵਾ। ਤਾਂ ਇਹ ਤੁਸੀਂ ਯਾਦ ਰੱਖਣਾ ਕਿ ਡਾਕਟਰ ਕਰਨੈਲ ਸਿੰਘ ਥਿੰਦ ਲੋਕਯਾਨ ਕਹਿੰਦਾ ਲੋਕਧਾਰਾ ਨੂੰ। ਅਗਲਾ ਸਵਾਲ ਹੈ, ਫੋਕਲੋਰ ਲਈ ਲੋਕਧਾਰਾ ਸ਼ਬਦ ਦਾ ਪ੍ਰਯੋਗ ਕੀਤਾ, ਉਹ ਕਿਹੜਾ ਬੰਦਾ ਸੀ ਜਿਹਨੇ ਫੋਕਲੋਰ ਨੂੰ ਲੋਕਧਾਰਾ ਕਿਹਾ? ਨੰਬਰ ਇੱਕ ਬਣਜਾਰਾ ਬੇਦੀ, ਨੰਬਰ ਦੋ ਪ੍ਰਿੰਸੀਪਲ ਜੋਤ ਸਿੰਘ, ਨੰਬਰ ਤਿੰਨ ਡਾਕਟਰ ਹਰਭਜਨ ਸਿੰਘ, ਨੰਬਰ ਚਾਰ ਮਹਿੰਦਰ ਸਿੰਘ ਰੰਧਾਵਾ। ਮਹਿੰਦਰ ਸਿੰਘ ਰੰਧਾਵਾ ਆਪਸ਼ਨ ਵੀ ਗਲਤ ਹੈ, ਡਾਕਟਰ ਹਰਭਜਨ ਸਿੰਘ ਵੀ ਗਲਤ ਹੈ, ਪ੍ਰਿੰਸੀਪਲ ਜੋਤ ਸਿੰਘ ਵੀ। ਸਹੀ ਉੱਤਰ ਹੈ ਬਣਜਾਰਾ ਬੇਦੀ। ਬਣਜਾਰਾ ਬੇਦੀ ਨੇ ਪਹਿਲੀ ਵਾਰੀ ਪੰਜਾਬੀ ਦੇ ਵਿੱਚ ਫੋਕਲੋਰ ਦੀ ਜਗ੍ਹਾ ਲੋਕਧਾਰਾ ਸ਼ਬਦ ਦੀ ਵਰਤੋਂ ਕੀਤੀ। ਅਗਲਾ ਸਾਡਾ ਸਵਾਲ ਹੈ, ਲੋਕਧਾਰਾ ਦਾ ਧਰਾਤਲ ਹੁੰਦਾ ਹੈ। ਨੰਬਰ ਇੱਕ ਲੋਕ ਸਮੂਹ ਦੀਆਂ ਰਸਮਾਂ, ਨੰਬਰ ਦੋ ਲੋਕ ਸੱਭਿਆਚਾਰ, ਨੰਬਰ ਤਿੰਨ ਲੋਕ ਸਮੂਹ ਦੀ ਮਨੋਸਥਿਤੀ, ਨੰਬਰ ਚਾਰ ਭੂਗੋਲਿਕ ਖੇਤਰ। ਲੋਕਧਾਰਾ ਦਾ ਧਰਾਤਲ ਮਤਲਬ ਕਿਹੜੀ ਥਾਂ ਦੇ ਉੱਤੇ ਲੋਕਧਾਰਾ ਟਿੱਕੀ ਹੁੰਦੀ ਹੈ, ਕਿਸ ਚੀਜ਼ ਤੇ ਲੋਕਧਾਰਾ ਟਿੱਕੀ ਹੁੰਦੀ ਹੈ। ਨਾ ਤਾਂ ਇਹ ਸਮੂਹ ਦੀਆਂ ਰਸਮਾਂ ਤੇ ਹੀ ਟਿੱਕੀ ਹੋਈ ਹੈ, ਕਿਉਂਕਿ ਰਸਮਾਂ ਹਰ ਖਿੱਤੇ ਦੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ। ਤੁਸੀਂ ਵਿਆਹ ਨਾਲ ਸੰਬੰਧਿਤ ਰਸਮਾਂ ਹੀ ਦੇਖ ਲਓ, ਮਾਝੇ ਦੇ ਵਿੱਚ ਹੋਰ ਤਰ੍ਹਾਂ ਦੀਆਂ ਹੋਣਗੀਆਂ, ਮਾਲਵੇ 'ਚ ਹੋਰ ਤਰ੍ਹਾਂ ਦੀਆਂ ਹੋਣਗੀਆਂ, ਪੁਆਧ ਦੀਆਂ ਹੋਰ ਹੋਣਗੀਆਂ ਤੇ ਮਾਝੇ ਦੀਆਂ ਹੋਰ ਹੋਣਗੀਆਂ, ਦੁਆਬੇ ਦੀਆਂ ਹੋਰ ਹੋਣਗੀਆਂ। ਤਾਂ ਇਹ ਆਨਸਰ ਹੈ ਗਲਤ ਹੋ ਜਾਂਦਾ। ਤਿੰਨ ਸਾਡੇ ਕੋਲ ਆਪਸ਼ਨਸ ਰਹਿ ਗਈਆਂ। ਭੂਗੋਲਿਕ ਖੇਤਰ ਵੀ ਨਹੀਂ, ਭੂਗੋਲਿਕ ਖੇਤਰ ਦੇ ਵਿੱਚ ਰਹਿੰਦੇ ਲੋਕਾਂ ਦੇ ਰਹਿਣ ਸਹਿਣ, ਰਸਮ ਰਿਵਾਜ ਸਾਰਾ ਕੁਝ ਹੀ ਵੱਖਰਾ ਹੁੰਦਾ।
ਉਸ ਤੋਂ ਬਾਅਦ ਸਾਡੇ ਕੋਲ ਦੋ ਆਪਸ਼ਨਸ ਰਹਿ ਗਈਆਂ, ਲੋਕ ਸੱਭਿਆਚਾਰ ਤੇ ਲੋਕ ਸਮੂਹ ਦੀ ਮਨੋਸਥਿਤੀ। ਲੋਕ ਸੱਭਿਆਚਾਰ ਵੀ ਆਪਸ਼ਨ ਗਲਤ ਹੈ, ਅਸਲੀ ਆਪਸ਼ਨ ਹੈ ਲੋਕ ਸਮੂਹ ਦੀ ਮਨੋਸਥਿਤੀ। ਲੋਕ ਧਾਰਾ ਦਾ ਧਰਾਤਲ ਅਸਲ ਦੇ ਵਿੱਚ ਲੋਕ ਸਮੂਹ ਦੀ ਮਨੋਸਥਿਤੀ ਜਾਂ ਉਹਨਾਂ ਦੀ ਮਾਨਸਿਕਤਾ ਤੇ ਡਿਪੈਂਡ ਕਰਦਾ। ਜਿਸ ਤਰ੍ਹਾਂ ਦੀ ਕਿਸੇ ਸੱਭਿਆਚਾਰ 'ਚ ਰਹਿਣ ਵਾਲੇ ਲੋਕਾਂ ਦੀ ਮਾਨਸਿਕਤਾ ਹੋਏਗੀ, ਉਸੇ ਤਰ੍ਹਾਂ ਦਾ ਹੀ ਲੋਕ ਸਾਹਿਤ, ਉਸੇ ਤਰ੍ਹਾਂ ਦੀਆਂ ਹੀ ਲੋਕ ਕਲਾਵਾਂ, ਉਸੇ ਤਰ੍ਹਾਂ ਦਾ ਹੀ ਜਿਹੜਾ ਸਾਰੇ ਦਾ ਸਾਰਾ ਲੋਕਧਾਰਾ ਦਾ ਸਟਰਕਚਰ ਆ ਉਹ ਬਿਲਡ ਹੋਏਗਾ। ਇਸ ਕਰਕੇ ਲੋਕ ਸਮੂਹ ਦੀ ਜਿਹੜੀ ਮਨੋਸਥਿਤੀ ਆ ਉਹੀ ਲੋਕਧਾਰਾ ਦਾ ਅਸਲ ਧਰਾਤਲ ਬਣਦੀ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਲੋਕਧਾਰਾ ਦੇ ਰੂਪ ਹੁੰਦੇ ਹਨ। ਨੰਬਰ ਇੱਕ ਕਲਾਸਿਕ, ਨੰਬਰ ਦੋ ਪਰਪੱਕ, ਨੰਬਰ ਤਿੰਨ ਅਗਿਆਤ, ਨੰਬਰ ਚਾਰ ਪਰਕਲਪਿਤ। ਪਰਕਲਪਿਤ ਵੀ ਨਹੀਂ ਹੁੰਦੇ, ਅਗਿਆਤ ਵੀ ਨਹੀਂ ਹੁੰਦੇ, ਪਰਪੱਕ ਵੀ ਨਹੀਂ ਹੁੰਦੇ। ਸਹੀ ਆਪਸ਼ਨ ਹੈ ਕਲਾਸਿਕ। ਲੋਕਧਾਰਾ ਦੇ ਰੂਪ ਹਮੇਸ਼ਾ ਕਲਾਸਿਕ ਹੁੰਦੇ ਨੇ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤਿੰਨ ਲੜੀਆਂ ਦੇ ਵਿੱਚ ਲਿਆਂਦਾ ਹੋਇਆ ਲੋਕਧਾਰਾ ਤੇ ਸੱਭਿਆਚਾਰ ਦੇ ਐਮਸੀਕਿਊ ਤੁਹਾਡੇ ਲਈ ਬਹੁਤ ਲਾਹੇਵੰਦ ਰਹੇ ਹੋਣਗੇ। ਤੁਸੀਂ ਕੁਝ ਪੁੱਛਣਾ ਹੋਵੇ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਗੱਲ ਹੋਰ ਜਿਹੜੀ ਮੈਂ ਇਹ ਕਹਿਣੀ ਹੈ ਕਿ ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਹੜੇ ਸਿਰਫ ਵੀਡੀਓ ਨੂੰ ਵੇਖਦੇ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅਸੀਂ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ। ਸੋ ਤੁਸੀਂ ਵੀ ਸਾਡੇ ਲਈ ਕਿਰਪਾ ਕਰੋ, ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਵੀਡੀਓਜ਼ ਦਾ ਵੀ ਪਤਾ ਲੱਗ ਸਕੇ ਤੇ ਤੁਸੀਂ ਸਾਡੇ ਨਾਲ ਟੱਚ 'ਚ ਵੀ ਰਹਿ ਸਕੋ। ਬਹੁਤ ਸਾਰੇ ਵਿਦਿਆਰਥੀ ਮੈਰਾਥਨ ਕਲਾਸ ਲਈ ਵੀ ਕਹਿ ਰਹੇ ਸੀ, ਤਾਂ ਮੈਰਾਥਨ ਕਲਾਸ ਵੀ ਅਸੀਂ ਲਾਉਣ ਜਾ ਰਹੇ ਹਾਂ ਜਿਹੜੀ ਕਿ ਗਿਆਰਾਂ ਜੂਨ ਨੂੰ ਲੱਗੇਗੀ। ਸੋ ਸਾਰਿਆਂ ਨੇ ਛੇ ਵਜੇ ਗਿਆਰਾਂ ਜੂਨ ਨੂੰ ਆਪਣੇ ਸਾਰੇ ਕੰਮਕਾਜ ਪਾਸੇ ਛੱਡ ਕੇ ਮੈਰਾਥਨ ਕਲਾਸ ਦਾ ਹਿੱਸਾ ਬਣਨਾ ਹੈ। ਸੋ ਸਾਰੇ ਉਸ ਸਮੇਂ ਲਾਈਵ ਆ ਜਾਇਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।